ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਕਰਤਾਰ। ਸੰਤ ਜਨ ਇਸ ਮੰਡਲ ਦੇ ਵਿੱਚ ਆਉਂਦੇ ਨੇ ਸਾਨੂੰ ਜੀਆਂ ਨੂੰ ਤਾਰਨ ਵਾਸਤੇ। ਜਿਸ ਮਹਾਤਮਾ ਦੀ ਬਾਣੀ, ਜਿਸ ਮਹਾਤਮਾ ਨੇ ਗੁਰੂ ਦੇ ਨਾਲ ਮੇਲਾ ਕਰਕੇ ਨਾਮ ਨੂੰ ਹਾਸਲ ਕੀਤਾ ਹੈ, ਉਸ ਪਰਮੇਸ਼ਰ ਦੇ ਨੂਰ ਦਾ ਦਰਸ਼ਨ ਕੀਤਾ ਹੈ, ਉਹ ਫਰਮਾਨ ਕਰਦੇ ਨੇ, ਜਿਸ ਤਰ੍ਹਾਂ ਬੁੱਲੇ ਸ਼ਾਹ ਨੇ ਫਰਮਾਨ ਕੀਤਾ ਹੈ, ਆਓ ਫਕੀਰੋ ਮੇਲੇ ਚੱਲੀਏ, ਆਰਫ ਕਾ ਸੁਣ ਬਾਜਾ ਰੇ। ਆਰਫ ਦਾ ਬਾਜਾ ਕੀ ਹੈ ਉਸ ਪਰਮੇਸ਼ਰ ਦਾ? ਕਹਿੰਦੇ ਅਨਹਦ ਸ਼ਬਦ ਸੁਣੋ ਬੋ ਰੰਗੀ, ਤਜੀਏ ਭੇਖ ਪਿਆਜਾ ਰੇ। ਇਹ ਭੇਖ ਸੰਸਾਰ ਦਾ, ਦੇਹ ਦਾ ਤਿਆਗਣਾ ਪਏਗਾ। ਇਹਨੂੰ ਤਿਆਗ ਕੇ ਫਿਰ ਉਸ ਮਾਲਕ ਦਾ ਦਰਸ਼ਨ ਹੋਏਗਾ। ਜਦੋਂ ਇਹ ਇੱਕ ਤੇ ਆ ਜਾਏਗਾ, ਸਾਰੇ ਪਾਸੇ ਛੱਡ ਕੇ ਇੱਕ ਤੇ ਆ ਜਾਏਗਾ। ਸਾਹਿਬ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਬੁੱਲੇ ਸ਼ਾਹ ਸਾਹਿਬ ਕਹਿੰਦੇ ਨੇ, ਕਹਿੰਦੇ ਆਓ ਫਕੀਰੋ ਮੇਲੇ ਚੱਲੀਏ। ਕਿਹੜਾ ਮੇਲਾ ਹੈ? ਉਹ ਹੈ ਸੰਗਤ ਸੰਤ ਜਨਾਂ ਦੀ, ਉਹਨਾਂ ਨਾਲ ਮੇਲਾ ਕਰਨਾ ਚਾਹੀਦਾ ਹੈ। ਕਹਿੰਦੇ ਆਓ ਫਕੀਰੋ ਮੇਲੇ ਚੱਲੀਏ, ਆਰਫ ਕਾ ਸੁਣ ਬਾਜਾ ਰੇ, ਅਨਹਦ ਸ਼ਬਦ ਸੁਣੋ ਵਰੰਗੀ, ਤਜੀਏ ਪੇਖ ਪਿਆਜਾ ਰੇ। ਇਹ ਅਨਹਦ ਸ਼ਬਦ ਜੋ ਹੈ, ਨਾਹਦ ਸ਼ਬਦ ਜੋ ਹੈ, ਕਹਿੰਦੇ ਭਾਈ ਇਹ ਸੁਣਨਾ ਚਾਹੀਦਾ ਹੈ, ਪਰ ਇਹ ਗੁਰੂ ਦੀ ਮੱਤ ਤੋਂ ਬਗੈਰ ਨਹੀਂ ਸੁਣਿਆ ਜਾਏਗਾ। ਇਹ ਗੁਰੂ ਦੀ ਮੱਤ ਲੈਣੀ ਪਏਗੀ। ਗੁਰੂ ਦੀ ਮੱਤ ਕਹਿੰਦੇ ਗੁਰ ਕਾ ਬਚਨ ਸਤ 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 ਕਰ ਮਾਨੈ, ਤਿਸ ਆਗੇ ਕਾਢ ਧਰੀਜੈ। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਂਹ ਕੀਜੈ। ਜੇ ਆਤਮ ਕੋ ਨਿਤ ਨਿਤ ਸੁਖ ਲੋੜੈ, ਤਾਂ ਸਤਿਗੁਰ ਸ਼ਰਨ ਪਵੀਜੈ। ਆਤਮਾ ਜਦੋਂ ਆਪਣੇ ਮਾਲਕ ਦੇ ਘਰ ਪਰਮਾਤਮਾ ਦੇ ਨਾਲ ਮਿਲ ਜਾਏਗੀ, ਇਹ ਸਦਾ ਸੁਖੀ ਹੋ ਜਾਏਗੀ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਬੀਬੀਆਂ ਦੀ ਸ਼ਾਦੀ ਹੋ ਜਾਂਦੀ ਹੈ, ਉਹ ਆਪਣੇ ਪਤੀ ਦੇ ਨਾਲ ਆਪਣਾ ਆਨੰਦ ਲੈਂਦੀਆਂ ਰਹਿੰਦੀਆਂ, ਉਹ ਸਦਾ ਸੁਖੀ ਹੋ ਜਾਂਦੀ ਹੈ।
ਕਿਉਂ ਕਹਿੰਦੇ ਨੇ ਮਹਾਰਾਜ? ਕਹਿੰਦੇ ਭਾਈ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਿਹੜੀਆਂ ਰੂਹਾਂ ਨੇ, ਜਿਹੜੀਆਂ ਆਤਮਾ ਨੇ, ਜਿਹੜੀਆਂ ਸਖੀਆਂ ਨੇ ਆਪਣਾ ਸਤਿਗੁਰ ਪਿਆਰਾ ਪਾ ਲਿਆ, ਉਹ ਸਦਾ ਲਈ ਆਨੰਦ ਨੇ, ਉਹ ਆਨੰਦ ਹੈ। ਇਹ ਸੰਸਾਰ ਦੇ ਜਿਹੜੇ ਆਨੰਦ ਨੇ, ਕੋਈ ਇੱਕ ਜੀਵ ਵਿੱਚੋਂ ਵਿਛੜ ਗਿਆ, ਆਨੰਦ ਟੁੱਟ ਗਿਆ। ਪਰ ਮਹਾਰਾਜ ਕਹਿੰਦੇ ਨੇ ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿਖਰੀ, ਇਹ ਚਾਰਾ ਮਾਰ, ਸੰਤਾਂ ਦੇ ਦਾਸ ਬਣੋ। ਫੇਰ ਸਗਲ ਗੁਣਾ ਗੁਣ ਉੱਤਮ ਭਰਤਾ ਦੂਰ ਨਾ ਪਿਖਰੀ। ਇਹ ਸਭ ਤੋਂ ਉੱਤਮ ਗੁਣ ਹੈ, ਸਾਰੇ ਗੁਣਾਂ ਤੋਂ ਉੱਤਮ ਸੰਤਾਂ ਦੇ ਦਾਸ ਬਣਨਾ ਹੈ। ਫਿਰ ਇਹ ਪਰਮੇਸ਼ਰ ਜੋ ਹੈ ਸਾਡਾ ਭਰਤਾ ਹੈ, ਸਾਡਾ ਸੁਆਮੀ ਹੈ, ਉਹ ਸਾਡਾ ਮਾਲਕ ਹੈ, ਉਹਦੇ ਨਾਲ ਸਾਡਾ ਮੇਲਾ ਹੋਵੇਗਾ। ਜਦੋਂ ਮਾਲਕ ਦੇ ਨਾਲ ਮੇਲਾ ਹੋ ਗਿਆ, ਫਿਰ ਇਹ ਵਿਛੜੇਗਾ ਨਹੀਂ, ਸਦਾ ਲਈ ਆਨੰਦ 'ਚ ਰਹੇਗਾ, ਸਦਾ ਲਈ ਸੁਖੀ ਰਹੇਗੀ ਸਾਡੀ ਆਤਮਾ। ਇਸ ਕਰਕੇ ਮਹਾਰਾਜ ਬੁੱਲੇ ਸ਼ਾਹ ਕਹਿੰਦੇ ਭਾਈ ਆਓ ਫਕੀਰੋ, ਕਹਿੰਦੇ ਉਹ ਫਕੀਰੋ ਆਓ ਮੇਲੇ ਚਲੀਏ। ਕਿਹੜਾ ਮੇਲਾ ਹੈ? ਸਤਿਗੁਰ ਦੀ ਸੰਗਤ ਦਾ ਮੇਲਾ ਹੈ। ਫਰੀਦ ਨੇ ਵੀ ਇਹ ਵਚਨ ਕੀਤਾ ਹੈ, ਕਹਿੰਦਾ ਉੱਠ ਫਰੀਦਾ ਸੁੱਤਿਆ, ਯਾ ਮੇਲਾ ਵੇਖਣ ਜਾ, ਜੇ ਕੋਈ ਮਿਲ ਜੇ ਬਖਸ਼ਿਆ ਤੂੰ ਵੀ ਬਖਸ਼ਿਆ ਗਿਆ। ਕਹਿੰਦੇ ਭਾਈ ਆਰਫ ਦਾ ਬਾਜਾ ਜੋ ਹੈ, ਉਸ ਮਾਲਕ ਦਾ ਬਾਜਾ ਜੋ ਹੈ ਉਹ ਸ਼ਬਦ ਹੈ। ਕਿਹੜਾ? ਅਨਹਦ ਸ਼ਬਦ ਸੁਣੋ ਬਹੁ ਰੰਗੀ, ਤਜੀਏ ਪੇਖ ਪਿਆਜਾ ਰੇ। ਅਨਹਦ ਵਾਜਾ ਸਰਬ ਮਲਾਪੀ, ਨਿਰਵੈਰੀ ਸਰਨਾਜਾ ਰੇ। ਉਹ ਨਿਰਵੈਰ ਹੈ, ਉਹ ਨਿਰਭਉ ਹੈ, ਉਹ ਭਾਈ ਕਿਸੇ ਤੋਂ ਡਰਦਾ ਨਹੀਂ, ਨਾ ਉਹਦਾ ਕਿਸੇ ਨਾਲ ਵੈਰ ਹੈ, ਨਾ ਹੀ ਆਪਣਾ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਣਾਈ। ਉਹ ਸ਼ਬਦ ਹੈ, ਜਦੋਂ ਉਹਦੇ ਨਾਲ ਮੇਲਾ ਹੋ ਜਾਂਦਾ ਹੈ, ਫਿਰ ਇਹਨੂੰ ਘਟ ਘਟ ਦੇ ਵਿੱਚੋਂ ਮਾਲਕ ਨਜ਼ਰ ਆਉਂਦਾ ਹੈ। ਚੌਥੀ ਪਾਤਸ਼ਾਹੀ ਫਰਮਾਉਂਦੇ ਨੇ, ਕਹਿੰਦੇ ਹਰ ਪੁਰਖ ਨਿਰੰਜਨ ਸੋ ਪੁਰਖ ਨਿਰੰਜਨ, ਹਰ ਅਗੰਮਾ ਅਗੰਮ ਅਪਾਰਾ, ਹਰ ਧਿਆਵੋ ਹਰ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਨਹਾਰਾ। ਹਰ ਆਪੇ ਠਾਕਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਕਹਿੰਦੇ ਉਹ ਆਪੇ ਹੀ ਠਾਕਰ ਹੈ, ਆਪੇ ਸੇਵਕ ਹੈ, ਨਾਨਕ ਜੀ ਕੀ ਹੈ ਵਿਚਾਰਾ।
ਇਸ ਕਰਕੇ ਇਹਨੂੰ ਆਪਣੇ ਸਤਿਗੁਰ ਦੀ ਸ਼ਰਨ ਲੈ ਕੇ, ਸਤਿਗੁਰ ਦਾ ਨਾਮ ਲੈ ਕੇ ਇਹਨੂੰ ਕਮਾਈ ਕਰਨੀ ਚਾਹੀਦੀ ਹੈ, ਤਾਂ ਕਿ ਸਦਾ ਸੁਖੀ ਹੋ ਜਾਏ। ਫਿਰ ਮਹਾਰਾਜ ਅੱਗੇ ਫਰਮਾਉਂਦੇ ਨੇ, ਕਹਿੰਦੇ ਇਹ ਸ਼ਬਦ ਜਿਹੜਾ ਹੈ ਇਹ ਨਿਰਵੈਰੀ ਹੈ, ਪਰ ਇਹ ਮਿਲੇਗਾ ਕਿਵੇਂ? ਕਹਿੰਦੇ ਮੇਲੀ ਬਾਝੋਂ ਮੇਲਾ ਉਤਰ ਰੁੜ ਗਿਆ ਮੂਲ ਵਿਆਜਾ ਰੇ। ਇਹ ਸੰਸਾਰ ਦੇ ਵਿੱਚ ਇੱਕ ਮੇਲੀ ਸੱਜਣ ਸਤਿਗੁਰ ਹੈ। ਸੰਤ ਸਤਿਗੁਰ ਇਹਨੂੰ ਪੂਰਨ ਮਿਲ ਜਾਣ। ਪੂਰਨ ਕੈਸੇ? ਬਾਣੀ ਸਮਝਾਉਂਦੀ ਹੈ, ਹਜੂਰ ਸਵਾਮੀ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਸਤਿਗੁਰ ਜਿਹੜਾ ਹੈ ਉਹ ਸ਼ਬਦ ਦਾ ਪੈਗਾਮ ਲੈ ਕੇ ਇਸ ਮੰਡਲ 'ਚ ਆਇਆ। ਗੁਰੂ ਸੋਈ ਜੋ ਸ਼ਬਦ ਸਨੇਹੀ, ਸ਼ਬਦ ਬਿਨਾ ਨਾ ਦੂਸਰ ਸੇਈ। ਫੇਰ ਅੱਗੇ ਕਹਿੰਦੇ ਨੇ, ਸ਼ਬਦ ਸੁਨਾਵੈ ਸੋ ਗੁਰ ਪੂਰਾ, ਉਨ ਚਰਨਨ ਕੀ ਹੋ ਜਾ ਤੂਰਾ। ਕਹਿੰਦੇ ਜਿਹੜਾ ਸ਼ਬਦ ਸੁਣਾਵੇ ਉਹ ਪੂਰਾ ਗੁਰੂ ਹੈ, ਉਹ ਪੈਗੰਬਰ ਹੈ, ਉਹ ਪਰਮੇਸ਼ਰ ਦਾ ਪੈਗਾਮ ਲੈ ਕੇ ਸਾਡੇ ਮੰਡਲ ਦੇ ਵਿੱਚ ਆਉਂਦਾ ਹੈ। ਹਜੂਰ ਸਵਾਮੀ ਜੀ ਮਹਾਰਾਜ ਦੀ ਬੇਨਤੀ ਪ੍ਰਾਰਥਨਾ ਇਹੀ ਸਮਝਾਇਆ, ਕਹਿੰਦੇ ਕਰੂੰ ਬੇਨੰਤੀ ਦੋ ਕਰ ਜੋੜੀ, ਅਰਜ ਸੁਣੋ ਸਤਿਗੁਰ ਸੁਆਮੀ ਮੋਰੀ। ਸਤਪੁਰਸ਼ ਤੁਮ ਸਤਿਗੁਰ ਦਾਤਾ, ਸਭ ਜੀਵਨ ਕੇ ਪਿਤਾ ਔਰ ਮਾਤਾ। ਦਇਆ ਧਾਰ ਆਪਣਾ ਕਰ ਲੀਜੈ, ਸਾਡੇ ਤੇ ਦਇਆ ਕਰ, ਸਾਨੂੰ ਆਪਣੇ ਬਣਾ ਲੈ। ਕਾਲ ਜਾਲ ਸੇ ਨਿਆਰਾ ਕੀਜੈ। ਜਦੋਂ ਤੱਕ ਇਹ ਜੀਵ ਮਾਲਕ ਦਾ ਨਹੀਂ ਬਣਦਾ, ਜਦੋਂ ਤੱਕ ਕਾਲ ਦਾ ਜਾਲ ਇਹ ਸਰੀਰ ਹੈ, ਇਹ ਸਰੀਰ ਨੂੰ ਤਿਆਗ ਕੇ ਸਦਾ ਲਈ ਇਹ ਅਮਰ ਲੋਕ ਦੇ ਵਿੱਚ ਚਲਿਆ ਜਾਏ, ਸਦਾ ਲਈ ਉਸ ਮਾਲਕ ਦੇ ਨੂਰ ਦੇ ਵਿੱਚ ਨੂਰ ਹੋ ਜਾਏ। ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰਗਹਿ ਸੋਭਾ ਪਾਵਣਿਆ। ਬਿਨ ਸ਼ਬਦੇ ਅੰਤਰ ਅੰਧੇਰਾ, ਨਾ ਵਸ ਲਏ ਨਾ ਚੁੱਕੇ ਫੇਰਾ। ਸਤਿਗੁਰ ਹੱਥ ਕੁੰਜੀ ਹੋਰ ਤੈਂ ਦਰ ਖੁੱਲੇ ਨਾਹੀ, ਗੁਰ ਪੂਰੇ ਭਾਗ ਮਿਲਾਵਣਿਆ। ਇਹ ਬਿਨਾਂ ਸਤਿਗੁਰ ਤੋਂ ਇਹ ਦਰਵਾਜ਼ਾ ਜਿਹੜਾ ਹੈ, ਮਨ ਦੀ ਤਾਕੀ ਹੈ, ਜਿਹੜਾ ਮਨ ਦਾ ਦੁਆਰਾ ਹੈ, ਇਹ ਨਹੀਂ ਖੁੱਲੇਗਾ। ਇੱਥੇ ਮਹਾਰਾਜ ਇਹ ਭਜਨ ਕਰਦੇ ਦੂਜੇ ਪਾਤਸ਼ਾਹ, ਕਹਿੰਦੇ ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ। ਗੁਰੂ ਹੀ ਮਨ ਦੇ ਦੁਆਰ ਦੀ, ਇਸ ਦੇਹ ਦੀ ਕੁੰਜੀ ਗੁਰੂ ਖੁਦ ਆਪ ਹੀ ਹੈ।
ਗੁਰ ਕੁੰਜੀ ਪਾਹੂ ਨਿਵਲ, ਮਨ ਖੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਘੜੇ, ਅਵਰ ਨਾ ਕੁੰਜੀ ਹੱਥ। ਹੋਰ ਕਿਸੇ ਦੇ ਹੱਥ 'ਚ ਕੁੰਜੀ ਨਹੀਂ ਹੈ। ਇਹ ਮਨ ਦਾ ਦਰਵਾਜ਼ਾ ਸਤਿਗੁਰ ਨੇ ਖੋਲ੍ਹਣਾ ਹੈ, ਕਿਉਂਕਿ ਸਤਿਗੁਰ ਆਪ ਕੁੰਜੀ ਹੈ। ਬੁੱਲ੍ਹੇ ਸ਼ਾਹ ਕਹਿੰਦਾ ਉਸ ਫਕੀਰ ਨੂੰ ਆਪਾਂ ਮਿਲੀਏ, ਉਸ ਸੱਜਣ ਨੂੰ ਮਿਲੀਏ। ਕਹਿੰਦੇ ਕਿਉਂ ਉਹ ਮੇਲੀ ਨੂੰ ਮਿਲੀਏ? ਮੇਲੀ ਤੋਂ ਬਿਨਾਂ ਮੇਲਾ ਉਤਰ ਹੈ, ਬੇਕਾਰ ਹੈ। ਸੰਸਾਰ ਦੇ ਵਿੱਚ ਬਜ਼ੁਰਗ ਵੀ ਇਹ ਬਚਨ ਕਰਦੇ ਹੁੰਦੇ, ਕਹਿੰਦੇ ਭਾਈ ਮੇਲਾ ਮੇਲੀ ਦਾ ਜਾਂ ਪੈਸਾ ਧੇਲੀ ਦਾ। ਜੇ ਪੈਸਾ ਧੇਲੀ ਜੇਬ 'ਚ ਨਹੀਂ ਹੈ ਤਾਂ ਮੇਲਾ ਕਾਹਦਾ ਹੈ? ਨਾ ਸੱਜਣ ਮਿਲਿਆ ਤਾਂ ਤਾਂ ਵੀ ਮੇਲਾ ਕਿਸੇ ਕੰਮ ਨਹੀਂ ਹੋਇਆ। ਤਾਂ ਮਹਾਰਾਜ ਬੁੱਲ੍ਹੇ ਸ਼ਾਹ ਨੇ ਫਰਮਾਇਆ, ਕਹਿੰਦੇ ਭਾਈ ਮੇਲੀ ਬਾਝੋਂ ਮੇਲਾ ਉਤਰ, ਰੁੜ ਗਿਆ ਮੂਲ ਵਿਆਜਾ ਰੇ, ਕਠਨ ਫਕੀਰੀ ਰਸਤਾ ਆਸ਼ਕ ਕਾਇਮ ਕਰੋ ਮਨ ਕਾ ਬਾਜਾ ਰੇ। ਇਹ ਮਨ ਜਿਹੜਾ ਹੈ ਇਹਨੂੰ ਗੁਰੂ ਚਰਨਾਂ ਦੇ ਵਿੱਚ ਲਾਓ। ਦੂਜੀ ਪਾਤਸ਼ਾਹੀ ਬਚਨ ਫਰਮਾਉਂਦੇ ਨੇ, ਕਹਿੰਦੇ ਗੁਰੂ ਦਾਤਾ ਗੁਰੂ ਹਿਵੈ ਘਰ, ਗੁਰੂ ਦੀਪਕ ਤੇ ਲੋਏ, ਅਮਰ ਪਦਾਰਥ ਨਾਨਕਾ ਮਨ ਮੰਨਿਆ ਸੁਖ ਹੋਏ। ਜੇ ਮਨ ਮੰਨ ਜਾਏ ਤੇ ਫਿਰ ਸੁਖ ਹੈ। ਇਹ ਬੁੱਲ੍ਹੇ ਸ਼ਾਹ ਇਹ ਬਚਨ ਕਰਦਾ ਹੈ, ਕਹਿੰਦਾ ਮਨ ਦਾ ਬਾਜਾ ਜਿਹੜਾ ਇਹਨੂੰ ਇੱਕ ਸੁਰ ਦੇ ਵਿੱਚ ਕਰ ਲਓ, ਬਾਕੀ ਸੁਰ ਸਾਰੇ ਬੰਦ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਬਾਸਾ ਪਾਏ, ਉਥੇ ਅਨਹਦ ਸ਼ਬਦ ਵਜੇ ਬਰੰਗੀ ਗੁਰਮਤੀ ਸ਼ਬਦ ਸੁਣਾ। ਕਹਿੰਦੇ ਬੜੇ ਰੰਗ ਰੰਗ ਦੇ ਸਾਜ਼ ਹੋ ਰਹੇ ਨੇ, ਬੜੀ ਰੰਗ ਰੰਗ ਦੀ ਧੁਨ ਆਵਾਜ਼ ਹੋ ਰਹੀ ਹੈ, ਉਹ ਸੁਣਨੀ ਚਾਹੀਦੀ ਹੈ। ਪਰ ਇਹ ਸੁਣੇਗਾ ਕਦੋਂ? ਜਦੋਂ ਮਨ ਨੌ ਦੁਆਰਿਆਂ ਦੇ ਵਿੱਚੋਂ ਨਿਕਲ ਕੇ ਦਸਵੇਂ ਦੁਆਰ 'ਚ ਪ੍ਰਵੇਸ਼ ਹੋਏਗਾ। ਦਸਵੇਂ ਦੁਆਰ ਦੇ ਵਿੱਚ ਅੰਮ੍ਰਿਤ ਨਾਮ ਹੈ, ਉੱਥੇ ਅਨਹਦ ਸ਼ਬਦ ਨੇ। ਪਰ ਇਹ ਗੁਰੂ ਦੇ ਬਿਨਾਂ ਨਹੀਂ ਗੱਲ ਬਣਨੀ। ਮਹਾਰਾਜ ਕਹਿੰਦੇ ਨੇ, ਕਹਿੰਦੇ ਇਹ ਦਸਵਾਂ ਦੁਆਰਾ ਕਿਸ ਤਰ੍ਹਾਂ ਖੁੱਲੇਗਾ? ਕੋਈ ਸ਼ੰਕਾਵਾਦੀ ਸ਼ੰਕਾ ਕਰਕੇ ਬੇਨਤੀ ਕਰਦਾ ਹੈ, ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਗੁਰੂ ਸ਼ਬਦ ਨਾਲ ਅੱਖ ਖੋਲ ਲੈ, ਜੋ ਤੇਰੀ ਅੱਖ ਬੰਦ ਜੀਓ, ਚੜ ਆਕਾਸ਼ ਮਨਾਰ ਬਿਨ ਪੌੜੀ, ਜਿੱਥੇ ਚਮਕੇ ਚੰਦ ਜੀਓ। ਦਸਵੇਂ ਦੁਆਰੇ ਦੇ ਵਿੱਚ ਜਾਣ ਲਈ ਇਹਨੂੰ ਸੰਸਾਰ ਦੀ ਤਿੰਨ ਗੁਣੀ ਮਾਇਆ ਤੋਂ ਉੱਪਰ ਉੱਠਣਾ ਪਏਗਾ। ਰਜੋ ਸਤੋ ਤਮੋ, ਇਹ ਤਿੰਨ ਗੁਣ ਨੇ। ਇਹਨਾਂ ਤੋਂ ਉੱਪਰ ਉੱਠ ਕੇ ਫੇਰ ਗੁਰੂ ਸ਼ਬਦ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਭਾਈ ਜਦੋਂ ਇਹ ਸ਼ਬਦ ਦੀ ਕਮਾਈ ਕਰੇਗਾ, ਫਿਰ ਇਹਦਾ ਦਸਵਾਂ ਦੁਆਰਾ ਖੁੱਲੇਗਾ।
ਗੁਰੂ ਸ਼ਬਦ ਨਾਲ ਅੱਖ ਖੋਲ ਲੈ, ਜੋ ਤੇਰੀ ਅੱਖ ਬੰਦ ਜੀਓ। ਚੜ ਆਕਾਸ਼ ਮਨਾਰ ਬਿਨ ਪੌੜੀ, ਜਿੱਥੇ ਚਮਕੇ ਚੰਦ ਜੀਓ। ਚੜੈ ਅਕੇਲੀ ਚੱਲੈ ਸਹਿਜ ਸੁਭਾਏ, ਨਾਲ ਨਾ ਭਾਈ ਬੰਦ ਜੀਓ। ਇਹ ਸੁਰਤ ਨੇ ਕੱਲੀ ਨੇ ਜਾਣਾ ਹੈ। ਸੁਰਤ ਜਿਹੜੀ ਹੈ ਇਹ ਸ਼ਬਦ ਦੇ ਨਾਲ ਲੱਗ ਕੇ ਜਾਏਗੀ। ਮਹਾਰਾਜ ਕਹਿੰਦੇ ਨੇ ਬਾਣੀ 'ਚ, ਕਹਿੰਦੇ ਜੈਸੇ ਜਲ ਮਾਹੇ ਕਮਲ ਨਿਰਾਲਮ ਮੁਰਗਾਈ ਨਿਸ਼ਾਨੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਪਛਾਨੇ। ਇਹ ਨਾਮ ਦੀ ਕਿਰਪਾ ਦੇ ਨਾਲ ਇਹ ਸੁਰਤ ਜਿਹੜੀ ਹੈ ਇਹ ਸ਼ਬਦ ਦੀ ਧੁਨ ਦੇ ਨਾਲ ਲੱਗੇਗੀ, ਆਵਾਜ਼ ਦੇ ਨਾਲ ਲੱਗੇਗੀ, ਫਿਰ ਤਰੇਗੀ। ਕਹਿੰਦੇ ਇਸ ਕਰਕੇ ਇਹ ਧੁਨ ਜਿਹੜੀ ਹੈ ਇਹ ਸੁਣਨੀ ਚਾਹੀਦੀ ਹੈ। ਧੁਨ ਮੇਂ ਧਿਆਨ, ਧਿਆਨ ਮੇਂ ਧੁਨ। ਸਤਿਗੁਰ ਹੋਏ ਸੋ ਪਾਏ। ਕਹਿੰਦੇ ਜਿਹਦਾ ਸਤਿਗੁਰ ਹੋਏਗਾ ਭਾਈ ਉਹਦਾ ਧੁਨ ਦੇ ਵਿੱਚ ਧਿਆਨ ਲੱਗੇਗਾ, ਕਿਉਂਕਿ ਸਤਿਗੁਰ ਨੇ ਇਹਨੂੰ ਧੁਨ ਦਾ ਮਾਰਗ ਦਿੱਤਾ ਹੈ। ਇਸ ਕਰਕੇ ਭਾਈ ਸਤਿਗੁਰ ਦੇ ਹੁਕਮ ਦੀ, ਸਤਿਗੁਰ ਦੇ ਬਚਨ ਦੀ ਕਮਾਈ ਕਰਕੇ ਇਹਨੂੰ ਭਾਈ ਉਸ ਧੁਨ ਦੇ ਨਾਲ, ਉਸ ਸ਼ਬਦ ਦੇ ਨਾਲ ਜੁੜਨਾ ਚਾਹੀਦਾ ਹੈ, ਫਿਰ ਇਹਦਾ ਜਨਮ ਸਫਲ ਹੋਏਗਾ। ਨਹੀਂ ਪੜ੍ਹਨ ਦੇ ਨਾਲ ਨਹੀਂ। ਮਹਾਰਾਜ ਕਹਿੰਦੇ ਨੇ ਪੰਜਵੀਂ ਪਾਤਸ਼ਾਹੀ, ਕਹਿੰਦੇ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹਿਮਦ ਬਾਦੇ। ਕਹਿੰਦੇ ਅਸੀਂ ਪਾਠ ਬੜਾ ਪੜ੍ਹਿਆ, ਵੇਦਾਂ ਦੀ ਵਿਚਾਰ ਬੜੀ ਕਰੀ, ਪਰ ਇਹ ਜਿਹੜਾ ਨਿਵਲ ਕਹਿੰਦੇ ਨੇ ਦੇਹ ਨੂੰ ਮਨ ਰੂਪੀ ਸਾਪੇ ਦੇ ਵਿੱਚ ਬੈਠਾ, ਕਹਿੰਦੇ ਇਹ ਸਿੱਧਾ ਨਹੀਂ ਹੋਇਆ। ਫੇਰ ਕਹਿੰਦੇ ਪਾਠ ਪੜਿਓ ਔਰ ਵੇਦ ਵਿਚਾਰਿਓ, ਨਿਵਲ ਭੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹਿਮਦ ਬਾਦੇ। ਪੰਜ ਜਨ ਕਿਹੜੇ? ਪੰਜ ਵਿਕਾਰ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹਨਾਂ ਨੇ ਸੰਗ ਨਹੀਂ ਛੱਡਿਆ। ਬੜਾ ਪੜ੍ਹਿਆ, ਬੜਾ ਪਾਠ ਕੀਤਾ, ਬੜੇ ਵੇਦਾਂ ਦੇ ਵਿਚਾਰ ਕਰੀ, ਫਿਰ ਕੀ ਹੋਇਆ? ਕਹਿੰਦੇ ਨਗਨ ਭਇਓ ਕਿਰਪਾਤੀ ਭਇਓ, ਨਗਨ ਫਿਰਿਓ ਬਨ ਮਾਹੀ। ਅਸੀਂ ਨੰਗੇ ਹੋ ਕੇ ਵੀ, ਨਗਨ ਫਿਰ ਕੇ ਵੀ ਦੇਖ ਲਿਆ ਜੰਗਲਾਂ ਦੇ ਵਿੱਚ, ਔਰ ਪੱਤੇ ਖਾ ਕੇ ਵੀ ਗੁਜ਼ਾਰਾ ਕੀਤਾ, ਪਰ ਇਹਨਾਂ ਪੰਜ ਜਨਾਂ ਨੇ ਸੰਗ ਨਹੀਂ ਛੁੱਟ ਗਿਆ। ਕਿਉਂ? ਕਹਿੰਦੇ ਦੁਬਿਧਾ ਮਨ ਕੇ ਮਾਹੀ, ਦੁਬਿਧਾ ਜਿਉਂ ਕਿ ਤਿਉਂ ਮਨ ਚ ਰਹੀ।
ਕਿਉਂ ਰਹੀ? ਕਹਿੰਦੇ ਜਿਸ ਕਾ ਗ੍ਰਹਿ ਤਿਸ ਦੀਆ ਤਾਲਾ, ਕੁੰਜੀ ਗੁਰ ਸਿਉ ਪਾਈ। ਜਿਹਦਾ ਘਰ ਸੀ ਉਹਨੇ ਤਾਲਾ ਮਾਰ ਲਿਆ, ਕੁੰਜੀ ਗੁਰੂ ਦੇ ਕੋਲ। ਅਨਕ ਉਪਾਵ ਕਰੈ ਨਹੀਂ ਪਾਵੈ ਬਿਨ ਸਤਿਗੁਰ ਸ਼ਰਨਾਈ। ਕਹਿੰਦੇ ਅਨੇਕਾਂ ਉਪਾਵ ਕਰਕੇ ਦੇਖੇ, ਪਰ ਬਿਨਾਂ ਸਤਿਗੁਰ ਦੀ ਸ਼ਰਨ ਤੋਂ ਸਾਨੂੰ ਇਹ ਮਾਰਗ ਨਹੀਂ ਮਿਲਿਆ, ਰਸਤਾ ਨਹੀਂ, ਕਿਉਂਕਿ ਇਹ ਸਤਿਗੁਰ ਦਾ ਗ੍ਰਹਿ ਸੀ। ਸਤਿਗੁਰ ਨੇ ਚਾਬੀ ਆਪਣੇ ਕੋਲ ਰੱਖ, ਇਸ ਕਰਕੇ ਅਸੀਂ ਪ੍ਰਾਪਤ ਨਹੀਂ ਕਰ ਸਕੇ। ਸਾਧ ਸੰਗਤ ਤੋਂ ਬਗੈਰ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਨਹੀਂ, ਸਾਧੂ ਤੋਂ ਬਗੈਰ ਇਹ ਮਾਰਗ ਨਹੀਂ ਖੁੱਲਦਾ। ਬਾਣੀ ਨੇ ਜਿੰਨੀ ਮਹਿਮਾ ਕੀਤੀ ਹੈ ਸਾਧੂ ਦੀ, ਕਹਿੰਦੇ ਸਾਧੋ ਸਾਧੋ, ਇਹਨੇ ਮਨ ਨੂੰ ਸਾਧਨਾ ਹੈ। ਸਾਧੋ ਸਾਧ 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 ਮਨ ਨਿੱਕਾ, ਸਾਧ ਸਾਧ ਕੇ ਮਨ ਨੂੰ ਨਿੱਕਾ ਬਣਾਉਣਾ। ਮਨ ਤਾਂ ਹਾਥੀ ਬਣਿਆ ਫਿਰਦਾ ਹੈ, ਤੇ ਜਿਹੜਾ ਮਾਰਗ ਜਿੱਥੇ ਦੀ ਲੰਘ ਕੇ ਜਾਣਾ ਹੈ ਉਹ ਸੂਖਸ਼ਮ ਦਵਾਰ ਹੈ, ਰਾਈ ਦੇ ਦਸਵੇਂ ਹਿੱਸੇ ਜਿੰਨਾ ਹੈ, ਬਾਲ ਦਾ ਦਸਵਾਂ ਹਿੱਸਾ। ਕਬੀਰ ਕਹਿੰਦਾ ਕਿ ਕਬੀਰ ਕਹਿੰਦਾ ਮੁਕਤ ਦੁਆਰਾ ਮੋਕਲਾ ਤੰਗ ਹੈ, ਕਿੰਨਾ ਕੁ? ਕਹਿੰਦੇ ਰਾਈ ਦਸਵੇਂ ਪਾਏ। ਮਨ ਤੋਂ ਮੈਂਗਲ ਹੋਏ ਰਹੋ ਨਿਕਸਿਓ ਕਿਉ ਕਰ ਜਾਏ। ਮੰਗ ਮਨ ਜਿਹੜਾ ਹਾਥੀ ਬਣਿਆ ਫਿਰਦਾ, ਨਿਕਲੇਗਾ ਕਿਵੇਂ ਉਸ ਦਸਵੇਂ ਦੁਆਰੇ ਦੇ ਵਿੱਚ? ਬੜਾ ਕਠਿਨ ਹੈ। ਫਿਰ ਕਹਿੰਦੇ ਨਾਨਕ ਸਤਿਗੁਰ ਮੈਂ ਮਿਲਿਓ ਤੂਠਾ ਕਰੇ ਪਸਾਓ। ਸਤਿਗੁਰੂ ਮਿਲਿਆ ਮੈਨੂੰ ਪੂਰਨ। ਨਾਨਕ ਸਾਹਿਬ ਕਹਿੰਦੇ ਤੂਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜਿਆ ਹੋ ਜਾ। ਕਹਿੰਦੇ ਖੁੱਲਾ ਮੁਕਤ ਦੁਆਰਾ ਖੁੱਲਾ ਹੈ, ਕਹਿੰਦੇ ਆਰਾਮ ਨਾਲ ਜਾਣ ਆਉਣ ਹੋ ਗਿਆ। ਪਰ ਇਹ ਸਤਿਗੁਰ ਦੀ ਵਡਿਆਈ ਹੈ, ਸਤਿਗੁਰ ਤੋਂ ਬਗੈਰ ਇਹ ਦੁਆਰਾ ਨਹੀਂ ਖੁੱਲੇਗਾ। ਜਿੰਨੀ ਮਹਿਮਾ ਸਤਿਗੁਰ ਦੀ ਹੈ, ਬਾਣੀ ਜਿੰਨੀ ਮਹਿਮਾ ਸਤਿਗੁਰ ਦੀ ਕਰਦੀ ਹੈ, ਸੰਤਾਂ ਦੀ ਕਰਦੀ ਹੈ, ਨਾਮ ਦੀ ਕਰਦੀ ਹੈ, ਪੂਰੇ ਗੁਰੂ ਦੀ ਬਚਨ ਕਰਦੀ ਹੈ। ਗੁਰ ਪੂਰਾ ਭੇਟਿਓ ਵਡਭਾਗੀ, ਤਾਂ ਮਨਹਿ ਭਇਆ ਪ੍ਰਕਾਸ਼ਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪ੍ਰਵਾਸਾ।
ਅਬ ਮੋਹਿ RAM ਜਸੋ ਮਨ ਗਾਇਓ, ਭਇਓ ਪ੍ਰਕਾਸ਼ ਮਿਟਿਓ ਅੰਧਿਆਰਾ, ਸਤਿਗੁਰ ਪੂਰਾ ਪਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਪੂਰਨ ਸਤਿਗੁਰ ਆਪਾਂ ਨੂੰ ਮਿਲੇ ਨੇ, ਅਭੁੱਲ ਗੁਰੂ ਕਰਤਾਰ ਮਿਲੇ ਨੇ, ਤੇ ਭਾਈ ਉਹਨਾਂ ਦੀ ਸ਼ਰਨ ਓਟ, ਉਹਨਾਂ ਦਾ ਨਾਮ ਦਾ ਆਸਰਾ ਲੈ ਕੇ ਨਾਮ ਦੀ ਕਮਾਈ ਕਰੋ। ਬਿਨਾਂ ਕਮਾਈ ਤੇ ਨਹੀਂ ਗੱਲ ਨਹੀਂ ਬਣਨੀ ਨਾ। ਸੇਵਾ ਦੇ ਉੱਤੇ ਜਿਹੜਾ ਸਿਮਰਨਾ ਹੈ, ਇਹ ਸੁਹਾਗਾ ਹੈ, ਸੋਨੇ ਤੇ ਸੁਹਾਗਾ। ਨਾਮ ਦਾ ਬੀਜ ਪਾਓ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਰਮਾਂ ਸੰਦੜਾ ਖੇਤ ਹੈ। ਨਾਮ ਬੀਜ ਸੰਤੋਖ ਸੁਹਾਗਾ, ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਵੇਸ। ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਹੋਏਗੀ। ਮੇਰਾ ਸ਼ਹਿਨਸ਼ਾਹ ਕੁੱਲ ਮਾਲਕ ਆਪਣੇ ਜੀਆਂ ਦੇ ਉੱਤੇ ਹਾਜ਼ਰ ਨਾਜ਼ਰ ਖੜਾ ਹੈ। ਉਹ ਸਾਨੂੰ ਉਡੀਕਦਾ ਹੈ, ਸਾਡੇ 'ਚ ਕਮੀ ਹੈ, ਅਸੀਂ ਆਪਣੀ ਕਮੀ ਨਹੀਂ ਪੂਰੀ ਕਰਦੇ। ਅਸੀਂ ਕਦੇ ਸੋਚਿਆ ਹੀ ਨਹੀਂ ਹੈ ਬਈ ਕਦੇ ਇਹਦੇ ਮਨ ਦੇ ਵਿੱਚ ਹੀ ਆਈ ਨਹੀਂ ਵੀ ਅਸੀਂ ਸਤਿਗੁਰ ਦੇ ਕੋਲ ਜਾਈਏ, ਆਪਣੇ ਸਤਿਗੁਰ ਨੂੰ ਜਿਉਂਦੇ ਜੀ ਪ੍ਰਾਪਤ ਕਰੀਏ। ਕਬੀਰ ਸਾਹਿਬ ਕਹਿੰਦੇ ਨੇ, ਸਾਧੋ ਜੀਵਤ ਹੀ ਕਰੋ ਆਸਾ, ਜੀਵਤ ਸਮਝੋ, ਜੀਵਤ ਬੂਝੋ, ਜੀਵਤ ਮੁਕਤ ਕੀ ਆਸਾ, ਜੀਵਤ ਕਰਮ ਕੀ ਫਾਸ ਨਾ ਕਾਟੀ, ਮੋਇਆ ਮੁਕਤ ਨਿਵਾਸਾ। ਕਹਿੰਦੇ ਅਬ ਨਾ ਮਿਲਾ, ਜੇ ਹੁਣ ਇਸ ਦੇਹ 'ਚ ਜਿਉਂਦੇ ਜੀਆਂ ਨੂੰ ਨਹੀਂ ਮਿਲਿਆ, ਫਿਰ ਮਰਨ ਤੋਂ ਬਾਅਦ ਕੀ ਆਸਰਾ ਭਾਲਦੇ ਹੋ? ਬਿਲਕੁਲ ਝੂਠ ਹੈ। ਕਹਿੰਦੇ ਅਬ ਨਾ ਮਿਲਾ ਤੋ ਜਬ ਹੂ ਨਾ ਮਿਲੇਗਾ, ਮੋਇਆ ਨਰਕ ਨਿਵਾਸਾ। ਸਾਧ ਸੰਤ ਕੀ ਕਰੀ ਨਹੀਂ ਬੰਦਗੀ, ਸੋ ਸਭ ਝੂਠੀ ਆਸਾ। ਜਦੋਂ ਆਪਾਂ ਗੁਰੂ ਦੀ ਬੰਦਗੀ, ਗੁਰੂ ਦਾ ਬਚਨ ਨਹੀਂ ਕਮਾਇਆ, ਗੁਰੂ ਦਾ ਬਚਨ ਮੰਨਿਆ ਨਹੀਂ ਹੈ। ਮਹਾਰਾਜ ਕਹਿੰਦੇ ਨੇ, ਮੰਨੀਐ ਹੁਕਮ ਹੋਈਐ ਪ੍ਰਮਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਉਸ ਮਾਲਕ ਦੇ ਚਰਨਾਂ ਜਾਣ ਵਾਸਤੇ ਗੁਰੂ ਪਿਆਰੀ ਸਾਧ ਸੰਗਤ ਜੀ ਦੋ ਗੱਲਾਂ ਨੇ। ਚਰਨ ਸਾਧ ਕੇ ਪ੍ਰੀਤ ਕਰ ਜੋ ਪੂਜਤ ਹੈ ਕੋਏ, ਸੰਸਾਰੀ ਸੁਖ ਭੋਗ ਕੇ ਅੰਤ ਮੁਕਤ ਕੋ ਹੋਏ। ਗੁਰੂ ਪਿਆਰੀ ਸਾਧ ਸੰਗਤ ਜੀ, ਚਰਨਾਂ ਦੇ ਦਾਸ ਬਣੋ ਸਤਿਗੁਰਾਂ ਦੇ, ਔਰ ਚਰਨਾਂ ਦੀ ਪ੍ਰੀਤ ਕਰੋ, ਫਿਰ ਮੁਕਤੀ ਇਹ ਸੰਸਾਰ 'ਚ ਵੀ ਸੁਖ ਲਓ ਤੇ ਅੱਗੇ ਵੀ ਆਨੰਦ ਲਓ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿ ਕਰਤਾ।